ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਲੋ ਜੀ, ਆਪਾਂ ਅੱਜ ਰੂਟੀਨ ਸਵੇਰ ਤੋਂ ਕਰਨ ਲੱਗੇ ਹਾਂ ਸਟਾਰਟ। ਇਸ ਟਾਈਮ ਆਪਾਂ ਸਵੇਰ ਦੀ ਬਣਾ ਰਹੇ ਸੀ ਰੋਟੀ, ਤੇ ਇਨ ਦਿਨੇ ਥੋੜੀ ਰੂਟੀਨ ਮੇਰੀ ਵਿਗੜੀ ਹੋਈ ਹੈ ਕਿਉਂਕਿ ਆਪਾਂ ਬਲੌਗ ਨਹੀਂ ਪਾ ਰਹੇ ਡੇਲੀ ਜਿਵੇਂ ਅੱਗੇ ਪਾਉਂਦੇ ਸੀ। ਉਹਨਾਂ ਦਾ ਵੀ ਕਾਰਨ ਹੈ ਕਿਉਂਕਿ ਇਨ ਦਿਨੇ ਥੋੜਾ ਜੋਬਨ ਦੀ ਤਬੀਅਤ ਚੱਲ ਰਹੀ ਸੀ ਖਰਾਬ। ਸ਼ੁੱਕਰਵਾਰ ਤੋਂ ਬਿਮਾਰ ਹੋਇਆ ਸੀ ਉਹ, ਅੱਜ ਜਾ ਕੇ ਉਹਨੂੰ ਥੋੜਾ ਫਰਕ ਲੱਗਿਆ ਤੇ ਟੈਸਟ ਵਗੈਰਾ ਕਰਾਏ ਤਾਂ ਉਹਦੇ 'ਚ ਟਾਈਫਾਇਡ ਤੇ ਬਲੱਡ ਦੀ ਕਮੀ, ਬਹੁਤ ਸਾਰੀਆਂ ਚੀਜ਼ਾਂ ਦਿੱਕਤਾਂ ਆਈਆਂ, ਜਿਨ੍ਹਾਂ ਕਰਕੇ ਨਾ ਥੋੜਾ ਟਾਈਮ ਲੱਗਿਆ ਉਸਨੂੰ ਸੈੱਟ ਹੋਣੇ 'ਚ। ਤੇ ਅੱਜ ਬਿਲਕੁਲ ਠੀਕ ਸੀ, ਅੱਜ ਗਿਆ ਸਕੂਲ। ਤੇ ਸਕੂਲ ਜ ਗਿਆ ਤੇ ਮੇਰਾ ਦਿਲ ਕੀਤਾ ਚਲੋ ਥੋੜਾ ਮੋਟਾ ਚੈਨਲ 'ਤੇ ਵੀ ਕੰਮ ਕਰ ਲੈਂਦੇ ਹਾਂ। ਜਿਹੜਾ ਕੰਮ ਆਪਾਂ ਨੇ ਛੇੜ ਰੱਖਿਆ ਉਹ ਵੀ ਜ਼ਰੂਰੀ ਹੈ ਜੀ। ਤੇ ਇਸ ਕਰਕੇ ਥੋੜ੍ਹੀ ਰੂਟੀਨ ਵਿਗੜੀ ਹੋਈ ਸੀ। ਤੇ ਅੱਜ ਮੇਰਾ ਪੁੱਤ ਠੀਕ ਹੈ। ਬੁਖਾ ਤਬੀਅਤ ਇੰਨੀ ਜ਼ਿਆਦਾ ਖਰਾਬ ਸੀ, ਇਹ ਨਹੀਂ ਪਤਾ ਹੁੰਦਾ ਸੀ ਕਦੋਂ ਉਹਨੂੰ ਇੰਨਾ ਤੇਜ਼ ਬੁਖਾਰ ਚੜ੍ਹ ਜਾਂਦਾ ਸੀ, ਜਿਹਨੂੰ ਉਤਾਰਨ ਲਈ ਸਿਰਫ ਠੰਡੇ ਪਾਣੀ ਦੀ ਪੱਟੀਆਂ ਕੰਮ ਆਉਂਦੀ ਸੀ, ਮੈਡੀਸਿਨ ਵੀ ਅਸਰ ਨਹੀਂ ਕਰਦੀ ਸੀ। ਡਾਕਟਰ ਨੂੰ ਜੇ ਆਪਾਂ ਫੋਨ ਕਰਦੇ, ਡਾਕਟਰ ਇਹੀ ਕਹਿੰਦਾ ਸੀ ਠੰਡੇ ਪਾਣੀ ਦੀਆਂ ਪੱਟੀਆਂ ਸਿਰ, ਪੈਰਾਂ 'ਤੇ, ਹੱਥਾਂ ਦੀ ਹਥੇਲੀਆਂ 'ਤੇ ਰੱਖੋ ਅਤੇ ਫਰਕ ਪੈ ਜਾਊਗਾ। ਚਲੋ ਜੀ, ਅੱਜ ਮੇਰਾ ਪੁੱਤ ਠੀਕ ਹੈ ਅਤੇ ਆਪਾਂ ਅੱਜ ਵੀਡੀਓ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਸ਼ਾਮ ਦੇ ਟਾਈਮ ਮੰਨਤ ਬਣਾ ਰਹੀ ਸੀ ਕੌਫੀ 'ਚ ਕਰੀਮ, ਅਤੇ ਅੱਜ ਕਰੀਮੀ ਕੋਲਡ ਕੌਫੀ ਬਣਾਈ ਮੰਨਤ ਨੇ। ਮੰਨਤ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਉਹ ਮੈਨੂੰ ਨਹੀਂ ਕਹਿੰਦੀ ਕਿ ਮੈਨੂੰ ਇਹ ਚੀਜ਼ ਬਣਾ ਕੇ ਦੇ ਦਿਓ, ਅਤੇ ਉਹ ਜੇ ਸਮਾਨ ਪਿਆ ਹੁੰਦਾ ਜੇ ਉਸਦਾ ਦਿਲ ਕਰਦਾ ਤਾਂ ਉਹ ਖੁਦ ਹੀ ਟਰਾਈ ਕਰ ਲੈਂਦੀ ਹੈ ਉਹ ਚੀਜ਼ ਨੂੰ। ਅਤੇ ਪਰਮਾਤਮਾ ਦੀ ਇੰਨੀ ਕਿਰਪਾ ਹੈ ਮਾਤਾ ਅੰਨਪੂਰਨਾ ਦੀ, ਜੋ ਵੀ ਚੀਜ਼ ਬਣਾਉਂਦੀ ਹੈ ਟੇਸਟੀ ਬਣਾਉਂਦੀ ਹੈ। ਅਤੇ ਉਹਦੇ 'ਚ ਇਹ ਗੁਣ ਬਹੁਤ ਜ਼ਿਆਦਾ ਵਧੀਆ ਹੈ ਕਿ ਜੋ ਵੀ ਉਹ ਚੀਜ਼ ਬਣਾਉਂਦੀ ਹੈ ਤਾਂ ਪੂਰੇ ਦਿਲ ਲਗਾ ਕੇ ਬਣਾਉਂਦੀ ਹੈ ਅਤੇ ਉਹ ਚੀਜ਼ 'ਚ ਟੇਸਟ ਵੀ ਬਰਾਬਰ ਹੁੰਦਾ ਹੈ। ਅਤੇ ਉਹਨੇ ਇਹ ਜੋ ਇਹ ਕੌਫੀ ਬਣਾਈ, ਆਪਾਂ ਵੀ ਟੇਸਟ ਕੀਤੀ ਅਤੇ ਬਹੁਤ ਵਧੀਆ ਲੱਗੀ, ਟੇਸਟੀ ਸੀ ਐਨ। ਅਤੇ ਜੋਬਨ ਨੇ ਵੀ ਟੇਸਟ ਕੀਤੀ। ਅਤੇ ਇਹ ਬੱਚੇ ਦੀ ਆਪਣੀ ਗੁਣ ਹੁੰਦੇ ਨੇ ਬੱਚੇ 'ਚ, ਜੋ ਚੀਜ਼ 'ਚ ਅਗਲਾ ਆਪਣੀ ਕੋਸ਼ਿਸ਼ ਕਰਦਾ ਅਤੇ ਜ਼ਰੂਰ ਕਾਮਯਾਬ ਹੁੰਦਾ। ਜਿਵੇਂ ਪੜ੍ਹਾਈ 'ਚ ਇਹ ਹੰਡਰਡ ਪਰਸੈਂਟ ਦਿੰਦੀ ਹੈ, ਉਵੇਂ ਇਹ ਕੁਕਿੰਗ ਦੇ ਵਿੱਚ ਵੀ ਬੈਸਟ ਹੈ ਅਤੇ ਆਪਣੀ ਟਰਾਈ ਕੋਸ਼ਿਸ਼ ਹਮੇਸ਼ਾ ਕਰੀ ਜਾਂਦੀ ਹੈ। ਅਤੇ ਜੋਬਨ ਇਹਦੇ ਨਾਲ ਹੀ ਇੱਥੇ ਪਿਆ ਸੀ, ਜੋਬਨ ਨੇ ਵੀ ਟੇਸਟ ਕਰਕੇ ਦੇਖਿਆ ਸੀ, ਕਿਉਂਕਿ ਫੀਵਰ ਦੇ ਬਾਅਦ ਮੂੰਹ ਦਾ ਟੇਸਟ ਵੀ ਖ ਖਤਮ ਹੋ ਜਾਂਦਾ ਹੈ ਅਤੇ ਕਿਸੇ ਚੀਜ਼ ਦਾ ਟੇਸਟ ਚੰਗਾ ਨਹੀਂ ਲੱਗਦਾ। ਜੋਬਨ ਨੂੰ ਕੌਫੀ ਦਾ ਟੇਸਟ ਬਹੁਤ ਵਧੀਆ ਲੱਗਿਆ ਅਤੇ ਮੈਂ ਵੀ ਟਰਾਈ ਕਰਕੇ ਦੇਖੀ, ਬਹੁਤ ਹੀ ਜ਼ਿਆਦਾ ਵਧੀਆ ਬਣਾਈ ਮੰਨਤ ਨੇ ਕੋਲਡ ਕੌਫੀ। ਅਤੇ ਆਪਾਂ ਇਸ ਤੋਂ ਬਾਅਦ ਦੁਪਹਿਰ ਦਾ ਟਾਈਮ ਦੀ ਵੀਡੀਓ ਸੀ, ਇਹ ਮੈਂ ਪਿੱਛੇ ਪਾਣੀ ਸੀ ਅਤੇ ਹੁਣ ਮੈਂ ਅੱਗੇ ਵੀਡੀਓ 'ਚ ਸ਼ੇਅਰ ਕਰ ਰਹੀ ਹਾਂ। ਦੁਪਹਿਰ 'ਚ ਧੁੱਪ ਦਾ ਇੰਨਾ ਜ਼ਿਆਦਾ ਟੈਂਪਰੇਚਰ ਸੀ ਗਰਮੀ ਦਾ, ਅਤੇ ਬੱਚੇ ਸਵੇਰੇ ਹੀ ਉਹ ਸਾਡੇ ਘਰ ਦੇ ਅੰਦਰ ਆ ਜਾਂਦੇ ਨੇ, ਗੱਡੀ ਦੇ ਨੀਚੇ ਧੁੱਪ ਤੋਂ ਬਚਣ ਲਈ ਬੈਠ ਜਾਂਦੇ ਨੇ ਅਤੇ ਕਈ ਵਾਰ ਇੱਧਰਲੀ ਸਾਈਡ ਆ ਜਾਂਦੇ ਨੇ। ਵੈਸੇ ਇਹੀ ਕਹਿਣਾ ਚਾਹੁੰਦੇ ਹਾਂ, ਗਰਮੀਆਂ ਦੇ ਵਿੱਚ ਜਿੰਨੀ ਕੋਸ਼ਿਸ਼ ਹੋ ਸਕੇ ਪੰਛੀਆਂ, ਜਾਨਵਰਾਂ ਅਤੇ ਦੀ ਹੈਲਪ ਜ਼ਰੂਰ ਕਰਿਆ ਕਰੋ ਅਤੇ ਇਹਨਾਂ ਦੀ ਮਦਦ ਕਰਕੇ ਬਹੁਤ ਜ਼ਿਆਦਾ ਪੁੰਨ ਮਿਲਦਾ ਹੈ। ਇਹ ਚੀਜ਼ ਮੈਂ ਅਜ਼ਮਾਈ ਹੋਈ ਹੈ। ਅਤੇ ਇਹ ਸ਼ਾਮ ਦਾ ਟਾਈਮ ਸੀ, ਸ਼ਾਮ ਦੇ ਟਾਈਮ ਚੱਲੀਆਂ ਮੱਝਾਂ ਆਪਣੇ ਘਰ। ਇਹ ਗੁੱਜਰਾਂ ਦੀ ਮੱਝਾਂ ਸੀ ਅਤੇ ਮੱਝਾਂ ਇੰਨੀਆਂ ਜ਼ਿਆਦਾ ਸੀ, ਐਂ ਲੱਗ ਰਿਹਾ ਸੀ ਜਿਵੇਂ ਕਿਸੇ ਦੀ ਬਰਾਤ ਨਿਕਲੀ ਹੋਵੇ। ਅਤੇ ਇਹਨੂੰ ਦੇਖ ਉਸ ਟਾਈਮ ਤਾਂ ਚਾਅ ਚੜ੍ਹ ਰਿਹਾ ਸੀ ਬੱਚਿਆਂ ਨੂੰ ਅਤੇ ਵੱਡਿਆਂ ਨੂੰ, ਸਾਰਿਆਂ ਨੂੰ ਦੇਖਣ ਦਾ, ਲੇਕਿਨ ਜਦੋਂ ਇਹ ਨਿਕਲ ਚੁੱਕੀ ਗਈਆਂ ਤਾਂ ਸਭ ਤੋਂ ਜ਼ਿਆਦਾ ਗੁੱਸਾ ਉਸ ਟਾਈਮ ਆਇਆ ਜਦੋਂ ਇਹ ਸਾਰੇ ਬਾਹਰ 'ਤੇ ਗੰਦ ਪਾ ਕੇ ਚਲੀ ਗਈਆਂ, ਗੋਬਰੋ ਗੋਬਰ ਕਰ ਗਏ, ਕਿਉਂਕਿ ਮੈਂ ਸਾਫ਼ ਸਫਾਈ ਬਾਹਰ ਦੀ ਕੀਤੀ ਹੋਈ ਸੀ ਅਤੇ ਇਸ ਸਾਫ਼ ਸਫਾਈ ਨੂੰ ਕਰਨ ਵਾਸਤੇ ਮੈਨੂੰ ਘੰਟਾ ਲੱਗਿਆ। ਅਤੇ ਚਲੋ ਜੀ, ਉਹ ਆਪਣਾ ਕੰਮ ਕਰ ਗਏ ਅਤੇ ਆਪਾਂ ਆਪਣਾ ਕੰਮ ਕਰਾਂ। ਚਲੋ ਜੀ, ਇਹ ਸੀ ਅੱਜ ਦਾ ਛੋਟਾ ਜਿਹਾ ਵਲੋਗ ਬਣਾਇਆ ਹੋਇਆ। ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।